ਭਾਈ ਸ਼ਮਸ਼ੇਰ ਸਿੰਘ ਜੀ ਨੂੰ ਕੁਦਰਤੀ ਟੌਪਿਕ ਛਿੜ ਗਿਆ, ਹੁਣ ਬੇਨਤੀ ਕਰਾਂਗੇ ਵੀ ਇਹ ਵੀ ਤੁਹਾਡੇ ਲਈ ਮਾਣ ਦੀ ਗੱਲ ਹੈ ਕਿ Kuran Sharif ਬਾਬਾ ਜੀ ਤੇ ਪੰਜ ਸੌ ਸਾਲ ਤੇ ਉਹ ਪੰਦਰਾਂ ਸੌ ਸਾਲ ਪਹਿਲੇ ਹੀ ਉਹ ਹਜ਼ਰਤ ਮੁਹੰਮਦ ਸਾਹਿਬ ਨੇ ਗੁਰੂ ਨਾਨਕ ਸਾਹਿਬ ਦਾ ਨਾਂ ਆਇਆ Kuran Sharif 'ਚ, ਆਖੋ ਸਤਨਾਮ। ਉਹ ਵੀ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਆਇਤ ਕਿਹੜਾ ਪਾਰਾ, ਕਿਹੜੀ ਆਇਤ ਇਹ ਯਾਦ ਹੋਵੇ ਸੰਗਤ ਨੂੰ, ਜ਼ਰੂਰ ਅਸੀਸ ਦੇਣਾ ਇਹਨਾਂ ਨੂੰ, ਗੁਰੂ ਦੀ ਮਿਹਰ ਰਵੇ। ਸੱਤਰ ਅੱਸੀ ਪਰਸੈਂਟ Kuran Sharif ਜ਼ਬਾਨੀ ਗੁਰੂ ਨੇ ਕੰਠ ਕਰਾਈ ਹੋਈ, ਸੱਤਰ ਅੱਸੀ ਪਰਸੈਂਟ ਕੀਤਾ ਤੇ ਤੇਰਾਂ ਸੌ ਸੱਠ ਅੰਗ ਗੁਰੂ ਗ੍ਰੰਥ ਸਾਹਿਬ, ਗੱਜ ਕੇ ਆਖੋ ਸਤਨਾਮ। ਉਹਨਾਂ ਦੀ ਵਾੜ ਲੱਗੀ ਰਵੇ ਤੇ ਉਹ ਗੁਰੂ ਨਾਨਕ ਸਾਹਿਬ ਦਾ ਨਾਂ Kuran Sharif 'ਚ ਮੈਂ ਭਾਜੀ ਨੂੰ ਬੇਨਤੀ ਕਰਾਂਗਾ ਉਹ ਜ਼ਰੂਰ ਸੰਗਤਾਂ ਨੂੰ ਸਰਵਣ ਕਰਾਉਣ।
Kuran Sharif ਅੰਦਰ ਅੱਜ ਤੋਂ ਪੰਦਰਾਂ ਸੌ ਸਾਲ ਪਹਿਲਾਂ ਹਜ਼ਰਤ ਮੁਹੰਮਦ ਉਹਨਾਂ ਨੇ Kuran Sharif ਅੰਦਰ ਪੰਜ ਹਜ਼ਾਰ ਛੇ ਸੌ ਤਰਾਸੀਵੀਂ ਆਇਤ ਤੇ ਛਪੰਜਾ ਸੌ ਤਰਾਸੀਵੀਂ ਆਇਤ ਤੇ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਉਚਾਰਨ ਕੀਤਾ ਤੇ ਉਹ ਲਿਖਦੇ ਹਨ, ਅੱਲਾਹ ਸੁਬਹਾਨ ਅੱਲਾਹ ਫਸਲੀ ਰਬੁਲ ਨਿਸ਼ਾਹਿਮ ਗੁਰੂ ਨਾਨਕ ਤਜ਼ੀਮ। ਹੇ ਅੱਲਾਹ, ਤੂੰ ਇੱਕ ਤੇਰਾ ਹੋਰ ਜਨਮ ਹੋਣਾ ਹੈ, ਮੈਨੂੰ ਨਹੀਂ ਪਤਾ ਕਦੋਂ ਹੋਣਾ ਹੈ, ਪਰ ਮੇਰੀ ਤਪੱਸਿਆ ਕਹਿੰਦੀ ਹੈ ਰਾਹੀਨ ਸ਼ੁਬਾਨ ਅੱਲਾਹ ਫਸਲੀ, ਫਸਲੀ ਕਹਿੰਦੇ ਹਨ ਤੇਰਾ ਜਨਮ ਹੋਣਾ ਹੈ। ਹੇ ਅੱਲਾਹ, ਤੇਰਾ ਵੀ ਇੱਕ ਜਨਮ ਹੋਣਾ ਹੈ। ਫਸਲੀ ਰਬੂਇਲ ਜੀ, ਰਬੂਇਲ ਜੀ, ਹੇ ਰੱਬਾ ਤੂੰ ਕਿਹੜੇ ਰੂਪ ਚ ਆਣਾ ਹੈ ਇਹਦਾ ਮੈਨੂੰ ਪਤਾ ਲੱਗ ਗਿਆ ਹੈ। ਫਸਲੀ ਰਬੂਇਲ ਜੀ ਇਨ ਸ਼ਾਹਿਮ, ਤੇ ਪਰਮਾਤਮਾ ਹੇ ਅੱਲਾਹ ਤੂੰ ਜਦੋਂ ਇਸ ਧਰਤੀ ਤੇ ਅਵਤਰਿਤ ਹੋਏਗਾ, ਜਨਮ ਲਏਗਾ, ਫਸਲੀ ਰਬੂਇਲ ਜੀ ਇਨ ਸ਼ਾਹਿਮ ਅਵਤਰਿਤ ਹੋਏਗਾ, ਗੁਰੂ ਨਾਨਕ ਤਜ਼ੀਮ, ਗੁਰੂ ਨਾਨਕ ਸਾਹਿਬ ਦੇ ਨਾਮ ਨਾਲ ਜਾਣਿਆ ਜਾਏਗਾ।
ਬੋਲੇ ਸੋ ਨਿਹਾਲ।